ਨਾਲ ਹੋਈ ਮੁੱਠਭੇੜ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਗੈਂਗਸਟਰ ਗੁਰਦਾਸਪੁਰ ਤੋਂ ਅੰਮ੍ਰਿਤਸਰ ਆ ਰਿਹਾ ਹੈ ਬਟਾਲੇ ਦੇ ਰਸਤੇ, ਜਿਹੜਾ ਬਟਾਲਾ ਰੋਡ ਸੈਲੀਬ੍ਰੇਸ਼ਨ ਦੇ ਕੋਲ ਹੁੰਦੇ ਹੋਏ ਉੱਥੋਂ ਉਹਨੇ ਆਉਣਾ ਸੀ। ਇਹ ਸੂਚਨਾ ਪੁਲਿਸ ਨੂੰ ਮਿਲੀ ਸੀ। ਪੁਲਿਸ ਵੱਲੋਂ ਅੱਗੇ ਨਾਕਾ ਲਾ ਕੇ ਰੱਖਿਆ ਗਿਆ ਸੀ। ਜਦੋਂ ਗੈਂਗਸਟਰ ਉੱਥੇ ਪਹੁੰਚਿਆ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੈਂਗਸਟਰ ਨੇ ਆਪਣੀ ਕਾਰ ਥੱਲੇ ਮੁਲਾਜ਼ਮਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਫਰਾਰ ਹੋ ਗਿਆ। ਅੱਗੇ ਜਾ ਕੇ ਫਿਰ ਨਾਕਾ ਪੁਲਿਸ ਨੇ ਲਾਇਆ ਹੋਇਆ ਸੀ, ਉੱਥੇ ਜਾ ਕੇ ਉਹਨੂੰ ਰੋਕਿਆ ਤਾਂ ਨਿਕਲ ਕੇ ਜਦੋਂ ਭੱਜਿਆ, ਬਹੁਤ ਹੀ ਮੁਸ਼ੱਕਤ ਨਾਲ ਉਸ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਪੁਲਿਸ ਨੇ ਉਸ ਨੂੰ ਦੋ ਦਿਨ ਦਾ ਉਸ ਦਾ ਰਿਮਾਂਡ ਲਿੱਤਾ ਹੈ। ਦੱਸਿਆ ਜਾ ਰਿਹਾ ਹੈ ਵੀ ਇਹ ਜਿਹੜਾ ਗੈਂਗਸਟਰ ਹੈ, ਇਸ ਦਾ ਕਨੈਕਸ਼ਨ ਜੱਗੂ ਭਗਵਾਨਪੁਰੀਏ ਨਾਲ ਵੀ ਹੈ ਕਾਫੀ ਸਾਲਾਂ ਤੋਂ, ਤਾਂ ਉਸ ਦਾ ਵੀ ਕੰਮ ਕਰਦਾ ਹੈ ਤੇ ਕਾਫੀ ਖਤਰਨਾਕ ਗੈਂਗਸਟਰ ਇਹ ਦੱਸਿਆ ਜਾ ਰਿਹਾ ਹੈ। ਇਸ ਦੇ ਉੱਪਰ ਜਿਹੜੇ ਬਟਾਲਾ ਦੇ ਅੰਦਰ ਤਕਰੀਬਨ ਸਤਾਰਾਂ ਦੇ ਆਸ-ਪਾਸ ਜਿਹੜੇ ਮੁਕੱਦਮੇ ਵੀ ਇਸ ਦੇ ਉੱਪਰ ਚੱਲ ਰਹੇ ਨੇ। ਆਓ ਸੁਣਦੇ ਹਾਂ ਕੀ ਕਹਿਣਾ ਹੈ, ਪੂਰੀ ਜਾਣਕਾਰੀ।
ਰਜਿੰਦਰ ਸਿੰਘ ਨੇ ਅ, ਨਾਕਾ ਲਗਾਇਆ, ਮੁੱਖ ਅਫਸਰ ਥਾਣਾ ਮੋਹਕਮਪੁਰਾ ਨੇ ਨਾਕਾ ਲਗਾਇਆ ਸੀ, ਅ, ਜਿੱਥੇ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਸਨ of Kashmir Singh, ਥਾਣਾ ਕੋਰ ਅ, ਕੋਟਲੀ ਸੂਰਤ ਮੱਲੀ ਆ, ਅ, ਇੱਕ ਕਾਲੀ ਰੰਗ ਦੀ P B zero five eight J Hyundai ਇੱਕ ਹਜ਼ਾਰ ਨੰਬਰ ਜਿਹਦਾ, ਉਹ ਬਟਾਲਾ ਰੋਡ ਸੈਲੀਬ੍ਰੇਸ਼ਨ ਵਾਲੀ ਸਾਈਡ ਤੋਂ ਆ ਰਿਹਾ ਹੈ, ਜੋ ਕਿ ਕਾਫੀ ਅ, ਕੁ- ਕੁਖਿਆਤ ਮੁਲਜ਼ਮ ਹੈ। ਤੇ ਇਸ ਤੇ ਅ, ਮੋਹਕਮਪੁਰਾ ਐਸਐਚਓ ਨੇ ਬਟਾਲਾ ਰੋਡ ਤੇ ਨਾਕਾ ਲਗਾਇਆ। ਥੋੜ੍ਹੀ ਦੇਰ ਬਾਅਦ ਇੱਕ ਸ- ਅ, ਕਾਲੇ ਰੰਗ ਦੀ ਗੱਡੀ, ਹੁੰਡਾਈ ਗੱਡੀ ਉਸ ਵੱਲ ਆ ਰਹੀ ਸੀ ਤੇ ਉਹਨੇ ਨਾਕੇ ਤੇ ਅ, ਗੱਡੀ ਨੂੰ ਇੰਟਰਸੈਪਟ ਕਰਨ ਦੀ ਕੋਸ਼ਿਸ਼ ਕੀਤੀ ਐਸਐਚਓ ਨੇ, ਤੇ ਜਿਹੜੀ ਕਿ ਉਸਨੇ ਗੱਡੀ ਥੋੜ੍ਹੀ ਪਿੱਛੇ ਕਰਕੇ ਫਿਰ ਤੇਜ਼ ਰਫ਼ਤਾਰ ਨਾਲ ਗੱਡੀ ਦੇ ਵਿੱਚ ਗੱਡੀ ਮਾਰੀ ਤੇ ਮੁ- ਅ, ਪੁਲਿਸ ਮੁਲਾਜ਼ਮਾਂ ਨੂੰ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਨਿਕਲ ਗਿਆ। ਤੇ ਅੱਗੇ ਜਾ ਕੇ ਪਿੱਛੇ ਜਾ ਇਹਨਾਂ ਪਿੱਛਾ ਕਰਦੇ ਹੋਏ ਅ, ਅੱਗੇ ਵੀ ਇੱਕ ਪੁਲਿਸ ਪਾਰਟੀ ਖੜ੍ਹੀ ਸੀਗੀ, ਜਿਸ ਨੇ ਵੀ ਇਹਨਾਂ ਨੂੰ ਰੋਕਿਆ ਤੇ ਇਹਨੂੰ ਇੰਟਰਸੈਪਟ ਕੀਤਾ।
ਸਰ, ਕੋਈ ਫਾਇਰਿੰਗ ਵੀ ਹੋਈ ਆ ਉਸ ਦੌਰਾਨ ਜਦੋਂ ਭੱਜਿਆ ਵਾ ਜਾਂ
ਨਹੀਂ, ਕੋਈ ਫਾਇਰਿੰਗ ਨਹੀਂ ਹੋਈ ਜੀ। ਅ, ਇਹਦਾ ਇਨਫੋਰਮੇਸ਼ਨ ਇਹੀ ਸੀ ਕਿ ਇਹਦੇ ਕੋਲ ਵੈਪਨ ਹੋ ਸਕਦਾ ਹੈ, ਪਰ ਵੈਪਨ ਹਾਲੇ ਰਿਕਵਰ ਨਹੀਂ ਹੋਇਆ, ਉਹਦੇ 'ਤੇ ਅਸੀਂ ਕੰਮ ਕਰ ਰਹੇ ਹਾਂ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦਗੀ ਹੋਈ?
ਅਬ ਕੋਈ ਅ, ਐਸਾ ਬ- ਬਰਾਮਦਗੀ ਕੋਈ ਨਹੀਂ ਹੋਈ, ਪਰ ਇਹ ਜਿਹੜਾ ਹੈ ਇੱਕ ਪੁਰਾਣੇ ਮੁਕੱਦਮੇ ਵਿੱਚ ਵਾਂਟਡ ਸੀਗਾ, ਜਿਹੜਾ ਕਿ ਅ, ਸਦਰ ਥਾਣੇ ਦਾ ਮੁਕੱਦਮਾ ਹੈ ਚੌਦਾਂ ਬਟਾ ਚੌਵੀ ਤਿੰਨ ਸੌ ਅੱਸੀ ਚਾਰ ਸੌ ਬਵੰਜਾ।
ਕੋਈ ਗੈਂਗਸਟਰ ਨਾਲ ਵੀ ਇਹਦੇ ਸੰਬੰਧ ਹੈਗੇ ਆ ਜੀ?
ਜੀ ਹਾਂ, ਕੁਛ ਪੁੱਛਗਿੱਛ ਦੇ ਵਿੱਚ ਆਇਆ ਹੈ ਕਿ ਜਗਦੀਪ ਸਿੰਘ ਜੱਗੂ ਨਾਲ ਇਹਦੇ ਪੁਰਾਣੇ ਐਸੋਸੀਏਟ ਆਏ ਉਹਨਾਂ ਦਾ।
ਇਹਦੀ ਮਨਸ਼ਾ ਕੀ ਸੀ ਇੱਥੇ, ਮਤਲਬ ਕੁਝ ਕਰਨਾ ਚਾਹੁੰਦਾ ਸੀ ਅੱਗੇ?
ਮਨਸ਼ਾ ਨਹੀਂ ਸੀ, ਇਹ ਇੱਕ ਇਨਫੋਰਮੇਸ਼ਨ ਬੇਸਡ ਸੀਗਾ, ਅ, ਨਾਕਾ ਲਗਾਇਆ ਸੀਗਾ, ਜਿਹਦੇ ਜਿਹਦੇ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ।
ਸਰ, ਜੱਗੂ ਗੈਂਗ ਨਾਲ ਕਿੰਨੀ ਦੇਰ ਤੋਂ ਜੁੜਿਆ ਸੀਗਾ?
ਇਹ ਅ, ਪਿਛਲੇ ਅ, ਕਾਫੀ ਸਾਲਾਂ ਤੋਂ ਜੁੜਿਆ ਹੋਇਆ, ਚਾਰ ਪੰਜ ਸਾਲ ਦਾ ਤਾਂ ਪਤਾ ਲੱਗਾ ਹੈ ਜੁੜਿਆ ਹੈ।
ਸਰ, ਦੱਸਿਆ ਜਾਂਦਾ ਕਿ ਉਹਦਾ ਗੈਂਗ ਇਹੋ ਹੀ ਚਲਾ ਰਿਹਾ ਸੀ ਸਾਰਾ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗੈਂਗ ਅ, ਸਾਰਾ ਤਾਂ ਨਹੀਂ ਚਲਾ ਰਿਹਾ ਸੀ, ਪਰ ਉਹਦੇ ਨਾਲ ਇਹਦੇ ਲਿੰਕ ਜ਼ਰੂਰ ਸੀਗੇ।
ਕੋਈ ਫਰੋਤੀ ਮੰਗਣ ਦੇ ਮਾਮਲੇ ਵੀ ਜਿਸ ਤਰੀਕੇ ਨਾਲ ਜੱਗੂ ਵੱਲੋਂ ਸਾਹਮਣੇ ਆਉਂਦੇ, ਲੱਗਦਾ ਹੈ ਕਿ ਇਹ ਫਰੋਤੀ ਕੋਈ ਮੰਗ?
ਹਾਂਜੀ, ਉਹਦੀ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਿਆ ਹੈ ਤੇ ਉਹਦੇ ਤੋਂ ਅੱਗੇ ਜੋ ਵੀ ਆਏਗਾ ਸਾਹਮਣੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਸ਼ਾਤਿਰ ਸੀ ਇਹ ਮੁਲਜ਼ਮ?
ਹਾਂਜੀ, ਇਹ ਕਾਫੀ ਸ਼ਾਤਰ ਮੁਲਜ਼ਮ ਸੀਗੇ। ਇਹਦੇ ਤੇ ਸਤਾਰਾਂ ਮੁਕੱਦਮੇ ਦਰਜ ਨੇ ਵੱਖ-ਵੱਖ ਤਰ੍ਹਾਂ ਦੇ, ਜਿਸ ਤਰ੍ਹਾਂ ਐਨ ਡੀ ਪੀ ਐਸ ਤਿੰਨ ਸੌ ਸੱਤ ਦੇ, ਛੱਬੀ ਦੇ, ਆਰਮਜ਼ ਐਕਟ ਦੇ ਮੁਕੱਦਮੇ ਤੇ ਦਰਜ ਨੇ।
ਤੇ ਇੱਥੇ ਸਰ ਇਹਦੀ ਆਪਰੇਸ਼ਨਲ ਗੈਂਗ ਦੇ ਹੋਰ ਮੈਂਬਰ ਵੀ ਨੇ?
ਅ, ਹੋਰ ਮੈਂਬਰਾਂ ਦੇ ਬਾਰੇ ਪੁੱਛਗਿੱਛ ਕਰ ਰਹੇ ਹਾਂ ਜੀ, ਰਿਮਾਂਡ ਲਿਆ ਉਸ ਤੋਂ ਬਾਅਦ।
ਸਰ, ਕਿਦਾਂ ਕੱਲ ਬਟਾਲਾ ਰੋਡ ਤੇ ਦੇਖਿਆ ਗਿਆ ਸੀ, ਇਹਨਾਂ ਨਾਲ ਇੱਕ ਮੁੰਡਾ ਹੋਰ ਵੀ ਹੈਗਾ ਸੀ, ਇਹ ਕੋਈ ਲੜਕੀ ਵੀ ਨਾਲ ਹੈਗੀ ਸੀ।
ਨਹੀਂ, ਉਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਕੌਣ ਨੇ ਜੀ।
ਰਿਮਾਂਡ ਕਿੰਨੇ ਦਿਨ ਦਾ ਸਰ?
ਦੋ ਦਿਨ ਦਾ ਰਿਮਾਂਡ ਮਿਲਿਆ
ਸਰ, ਗੈਂਗ ਅੰਮ੍ਰਿਤਸਰ 'ਚ ਚਲਾ ਰਿਹਾ ਸਾਰਾ?
ਜੀ। ਇਹ ਬਟਾਲੇ ਦਾ ਜ਼ਿਆਦਾ ਇਹਦੇ ਮੁਕੱਦਮੇ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਵਿੱਚ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਸਰ ਇਹਨੂੰ ਫੜਨ ਵਾਸਤੇ, ਕਿਉਂਕਿ ਜਿਸ ਤਰ੍ਹਾਂ ਇਨਫੋਰਮੇਸ਼ਨ
ਕਾਫੀ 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 ਮੁਸ਼ੱਕਤ ਕਰਨੀ ਪਈ ਤੇ ਸਾਡੇ ਐਸ ਐਚ ਓ ਰਜਿੰਦਰ ਸਿੰਘ ਨੇ ਕਾਫੀ ਮਿਹਨਤ ਨਾਲ ਇਹਨੂੰ ਕਾਬੂ ਕੀਤਾ।
ਤੇ ਹੋਰ ਵੀ ਸਰ ਇਹ ਵਾਂਟਡ ਹੈ ਕਿ ਆ ਭਗੌੜਾ ਹੈ ਕਿ ਕਿਸ ਤਰ੍ਹਾਂ ਕੇ ਆਪਣਾ ਅ, ਤਲਾਸ਼ ਹੈ ਜੀ
ਇੱਕ ਇੱਕ ਮੁਕੱਦਮੇ ਦੇ ਵਿੱਚ ਵਾਂਟਡ ਸੀ, ਬਾਕੀ ਦੇ ਬੇਲ ਆਊਟ ਹੈ ਤੇ ਬਾਕੀ ਆ ਮੁਕੱਦਮਾ ਤਿੰਨ ਸੌ ਸੱਤ ਦਾ ਹੁਣ ਇਹਦੇ ਤੇ ਦਰਜ ਕੀਤਾ ਗਿਆ ਹੈ।
ਤੇ ਅੰਮ੍ਰਿਤਸਰ 'ਚ ਇਹਦੇ ਹੋਰ ਕਨੈਕਸ਼ਨ ਸਰ?
ਉਹ ਪਤਾ ਕਰ ਰਹੇ ਹਾਂ ਜੀ।
ਠੀਕ ਹੈ, thank you.
Thank you sir.
Wait ਕਰੋ।
ਸਾਇਲੈਂਟ ਹੀ ਕਰਨ ਲੱਗਾ ਮੈਂ। ਕੋਈ ਮਾੜਾ। ਓਏ ਪਿੱਛੇ।